Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਵੀਰ ਰਾਜਕੁਮਾਰ ਨੂੰ ਤੁਸੀਂ ਦੇਖ ਰਹੇ ਹੋ ਜੀ, ਇਹਨੂੰ ਹਸਪੀਟਲ ਦਾਖਲ ਕਰਾਉਣ ਲੱਗੇ ਹਾਂ ਵੀਰ ਨੂੰ। ਵੀਰ ਦਾ ਸੱਜਾ ਪੱਟ ਟੁੱਟਿਆ ਹੋਇਆ ਵਾ ਤੇ ਇੱਕ ਬਾਂਹ ਟੁੱਟੀ ਹੋਈ ਆ। ਤੇ ਬਾਈ ਨੂੰ ਅਸੀਂ ਭਵਾਨੀਗੜ੍ਹ ਰੋਡ ਤੋਂ ਲੈ ਕੇ ਆਏ ਸੀਗੇ ਜੀ। ਪਿੰਡ ਰਾਜਪੁਰਾ ਸੀ, ਪਟਿਆਲੇ ਤੋਂ ਅੱਗੇ ਸੜਕ ਦੇ ਉੱਤੇ ਬਾਈ ਬੱਸ ਅੱਡੇ ਤੇ ਪਿਆ ਸੀ ਬੜੀ ਮਾੜੀ ਹਾਲਤ ਦੇ ਵਿੱਚ। ਸਾਹਮਣੇ ਆਸਰਾ ਕਾਲਜ ਸੀਗਾ, ਕਾਲਜ ਦਾ ਜਿਹੜਾ ਬੱਸ ਅੱਡਾ ਬਣਿਆ ਸੀ ਉਹਦੇ ਤੇ ਇਹ ਬਾਈ ਕਈ ਦਿਨਾਂ ਤੋਂ ਬਾਹਰ ਫੁੱਟਪਾਥ ਤੇ ਸੜਕ ਤੇ ਪਿਆ ਸੀ। ਤੁਸੀਂ ਸੋਚੋ, ਇੱਕ ਬਾਂਹ ਤੇ ਇੱਕ ਲੱਤ ਪੱਟ ਟੁੱਟਿਆ ਹੋਇਆ ਸੀ, ਨਾ ਚੱਲਣ ਜੋਗਾ ਸੀ ਨਾ ਹਿੱਲਣ ਜੋਗਾ ਸੀ। ਤੇ ਲੋਕ ਕੋਈ ਲੰਘਦਾ ਕਰਦਾ ਰੁਕ ਜਾਂਦਾ ਸੀ ਕਦੇ ਤਾਂ ਰੋਟੀ ਕੋਈ ਦੇ ਜਾਂਦਾ ਸੀ, ਨਹੀਂ ਤਾਂ ਉੱਥੇ ਪਿਆ ਰੋਟੀ ਤੋਂ ਵੀ ਵਾਂਝਾ ਸੀ। ਤੇ ਵੀਰ ਦੀ ਸੇਵਾ ਮਹਾਰਾਜ ਨੇ ਸਾਨੂੰ ਬਖਸ਼ੀ। ਸੁਪਨਿਆਂ ਦੇ ਘਰ ਵੀਰ ਨੂੰ 2/12/2024 ਨੂੰ ਲੈ ਕੇ ਆਏ। ਅੱਜ ਵੀਰ ਦਾ ਹਸਪੀਟਲ ਦਾਖਲ ਹੋਏ, ਆਪਰੇਸ਼ਨ ਹੋਣਾ ਵਾ। ਤੇ ਹਸਪਤਾਲ ਦੇ ਵਿੱਚ ਤੁਸੀਂ ਜਾ ਕੇ ਸਿੱਧਾ ਇਹ ਵੀਰ ਦੇ ਬਿੱਲ 'ਚ ਹਿੱਸਾ ਪਾ ਸਕਦੇ ਹੋ। ਇਹ ਵੀਰ ਦਾ ਦੋਨਾਂ ਅੰਗਾਂ ਦਾ ਆਪਰੇਸ਼ਨ ਹੋਣਾ, ਪੱਟ ਦਾ ਵੀ ਮੇਜਰ ਆਪਰੇਟ ਆ, ਬਾਂਹ ਦਾ ਵੀ। ਡਾਕਟਰ ਰਮਨ ਸਿੰਗਲਾ ਜੀ ਨੇ ਆਪਰੇਸ਼ਨ ਕਰਨਾ ਦੀਪਕ ਹਸਪਤਾਲ ਦੇ ਵਿੱਚ। ਤੇ ਬੇਨਤੀ ਹੈ ਜੀ, ਜ਼ਰੂਰ ਵੀਰ ਦੇ ਇਲਾਜ ਵਿੱਚ ਹਿੱਸਾ ਪਾਇਓ ਜੀ। ਇਹ ਵੀਰ ਹੈ ਜੀ ਨੀਮ ਬਹਾਦਰ। ਨੀਮ ਬਹਾਦਰ ਕਿਹੜੇ ਹਾਲਾਤਾਂ ਦੇ ਵਿੱਚ ਸੜਕ ਤੇ ਪਿਆ ਸੀ ਦੂਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬਾਹਰ। नमस्ते, नेपाल से हो? नेपाल से? जिला कौन सा है? बाजू कैसे टूट गया? ਵਾਹ ਬੰਦਿਆ, ਬੰਦੇ ਦੀ ਕੀ ਹਾਲਤ ਆ ਅੱਜ ਦਾ ਇਨਸਾਨ। ਆ ਗੁੱਟ ਦੇਖੋ ਟੁੱਟਿਆ ਹੋਇਆ ਵਿਚਾਰੇ ਦਾ, ਲਟਕ ਰਿਹਾ। ਬਾਂਹ ਟੁੱਟੀ ਹੋਈ ਸੀ, ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ। ਸਾਰੀ ਉਮਰ ਇਹ ਬੰਦਾ ਪੰਜਾਬ ਦੇ ਵਿੱਚ ਸਾਡੇ ਘਰਾਂ 'ਚ ਰੋਟੀਆਂ ਲਾਉਂਦਾ ਰਿਹਾ ਲੋਕਾਂ ਦੇ, ਕਿਉਂਕਿ ਬਹੁਤ ਸਾਰੇ ਨੇਪਾਲ ਤੋਂ ਬਹਾਦਰ ਆਉਂਦੇ ਨੇ ਜਿਹੜੇ ਘਰਾਂ 'ਚ ਕਿਚਨ ਦਾ ਕੰਮ ਕਰਦੇ ਨੇ ਜਾਂ ਚੌਂਕੀਦਾਰਾਂ ਦਾ ਕੰਮ ਕਰਦੇ ਨੇ, ਕਿਉਂਕਿ ਇਮਾਨਦਾਰੀ ਹੁੰਦੀ ਇਹਨਾਂ ਦੇ ਵਿੱਚ ਤੇ ਘਰ ਲੋਕ ਵਿਸ਼ਵਾਸ ਕਰਦੇ ਇਹਨਾਂ ਤੇ। ਪਰ ਹੁਣ ਬੁੱਢੇ ਬਾਰੇ ਇਹ ਨੀਮ ਬਹਾਦਰ ਦੀ ਹਾਲਤ ਦੇਖੋ, ਬਾਂਹ ਟੁੱਟੀ ਹੋਈ ਸੀ ਤੇ ਸੜਕ ਦੀ ਫੁੱਟਪਾਥ ਤੇ ਪਿਆ ਨਰਕ ਕੱਟ ਰਿਹਾ ਸੀ। ਧੰਨਵਾਦ ਆ ਗੋਪਾਲ ਜੀ ਦਾ, ਐਡਵੋਕੇਟ ਦਾ, ਜਿਨ੍ਹਾਂ ਨੇ ਸਾਨੂੰ ਦੱਸਿਆ, ਫੋਨ ਕਰਕੇ ਵੀਡੀਓ ਬਣਾ ਕੇ ਭੇਜੀ ਤੇ ਉੱਥੋਂ ਨੀਮ ਬਹਾਦਰ ਨੂੰ ਲੈ ਕੇ ਆਏ। ਤੇ ਹੁਣ ਨੀਮ ਬਹਾਦਰ ਬਾਈ ਦੀ ਬਾਂਹ ਦਾ ਆਪਰੇਸ਼ਨ ਹੋਣਾ, ਸਰਜਰੀ ਹੋਣੀ ਹੈ ਜੀ, ਕਿਉਂਕਿ ਬਾਂਹ ਟੁੱਟੀ ਨੂੰ ਉਹਦੀ ਨੂੰ ਵੀਰ ਦੀ ਨੂੰ ਕਾਫੀ ਸਮਾਂ ਹੋ ਗਿਆ ਸੀ ਤੇ ਜੇ ਜ਼ਿਆਦਾ ਲੇਟ ਹੁੰਦੀ ਹੈ ਸਰਜਰੀ ਤਾਂ ਬਾਂਹ ਕੱਟਣ ਦੀ ਵੀ ਨੌਬਤ ਆ ਸਕਦੀ ਹੈ। ਇਸ ਕਰਕੇ ਦੀਪਕ ਹਸਪਤਾਲ ਦੇ ਵਿੱਚ ਡਾਕਟਰ ਰਮਨ ਸਿੰਗਲਾ ਦੇ ਅੰਡਰ ਵੀਰ ਨੂੰ ਐਡਮਿਟ ਕਰਾਇਆ ਜੀ। ਅਰਦਾਸ ਵੀ ਕਰਿਓ ਨੀਮ ਬਹਾਦਰ ਤਕੜਾ ਹੋ ਕੇ ਤੰਦਰੁਸਤ ਹੋ ਕੇ ਆਪਣੇ ਜੀਵਨ ਬਤੀਤ ਕਰ ਸਕੇ। ਤੇ ਜੇ ਕੋਈ ਭੈਣ ਭਰਾ ਮਦਦ ਕਰ ਸਕਦਾ ਉੱਥੇ ਹਸਪੀਟਲ ਦੇ ਵਿੱਚ ਉਹਨਾਂ ਦੇ ਇਲਾਜ ਦੇ ਵਿੱਚ, ਉਹ ਵੀ ਜ਼ਰੂਰ ਮਦਦ ਕਰਿਓ। Waheguru ji ਕਾ ਖਾਲਸਾ, waheguru.